ਜਿਹਦੇ ਵਿੱਚ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਕੈਬਨਿਟ ਮਿਨਿਸਟਰਸ ਦੀ। ਤੇ ਕੁਛ ਨਾ ਕੁਛ ਕਿਸੇ ਅਹੁਦੇ ਕੇ ਉੱਪਰ ਹੋ ਤੁਸੀਂ, ਕਿਸੇ ਕਿਸੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਤੇ ਇਸ ਕਰਕੇ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਅਸੀਂ ਟਾਰਗੇਟ ਕਰਨਾ ਚਾਹ ਰਹੇ, ਸੋ that ਤੁਸੀਂ ਅਗਰ 50 ਬੰਦੇ ਨੂੰ ਅੱਗੇ ਮਿਲਦੇ ਹੋ, 100 ਬੰਦੇ ਨੂੰ ਅੱਗੇ ਮਿਲਦੇ ਹੋ, ਤਾਂ ਤੁਸੀਂ ਸਾਡਾ ਮੈਸੇਜ ਉਹਨਾਂ ਲੋਕਾਂ ਤੱਕ ਪਹੁੰਚਾ ਸਕੋਗੇ। ਤਾਂ ਆ ਸਾਡਾ ਅੱਜ ਦਾ ਆਈਡੀਆ ਸੀਗਾ। ਅਸੀਂ ਜੋ ਮੈਡੀਕਲ ਫਰੈਟਰਨਿਟੀ ਹੈ, ਸਮਾਜ ਦੇ ਲੋਕੀ, ਉਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਜਿਹੜੇ ਬੰਦੇ ਡਰੱਗਸ ਦਾ ਨਸ਼ਾ ਕਰਦੇ ਹੈ, ਉਹਦੇ ਆਦੀ ਹੋ ਚੁੱਕੇ ਹੈ, ਉਹਨਾਂ ਦਾ ਇਲਾਜ ਅਸੀਂ ਕਰਾ ਸਕਦੇ ਹਾਂ। ਉੱਥੇ ਤੁਹਾਨੂੰ ਵੀ ਮੈਂ ਦੁਬਾਰਾ ਸੇ ਰਿਕੁਐਸਟ ਕਰੂੰਗੀ ਕਿ ਤੁਸੀਂ ਆਪਣੇ ਆਪਣੇ ਏਰੀਆ ਦੇ ਵਿੱਚ ਜਿਹੜੇ ਵੀ ਬੱਚੇ, ਜਿਹੜਾ ਵੀ ਯੂਥ, ਜਿਹੜਾ ਵੀ ਪਰਸਨ ਡਰੱਗਸ ਲੈਂਦਾ ਹੈ, ਉਹਦਾ ਆਦੀ ਹੋ ਚੁੱਕਾ ਹੈ, ਤੁਸੀਂ ਸਾਡੇ ਤੱਕ ਉਹਦੀ ਇਨਫੋਰਮੇਸ਼ਨ ਲੈ ਕੇ ਆਓ। ਉਹਨੂੰ ਅਸੀਂ ਐਜ਼ ਕ੍ਰਿਮੀਨਲ ਟਰੀਟ ਨਹੀਂ ਕਰਨਾ ਹੈਗਾ। ਇਹ ਸਾਡੀ ਤੁਹਾਡੇ ਲਈ ਵੀ ਇੱਕ ਰਿਕੁਐਸਟ ਕਮ ਸੁਜੈਸ਼ਨ ਹੈਗਾ ਕਿ ਉਹਨਾਂ ਨੂੰ ਉਸ ਲੈਂਸ ਨਾਲ ਨਾ ਦੇਖੋ ਕਿ ਉਹ ਕੁਝ ਗਲਤ ਕਰ ਰਹੇ। ਉਹਨਾਂ ਨੂੰ ਲਤ ਲੱਗ ਚੁੱਕੀ ਹੈ ਔਰ ਡਰੱਗ ਇੰਨੀ ਮਾੜੀ ਚੀਜ਼ ਹੁੰਦੀ ਹੈ ਕਿ ਉਹ ਦਿਮਾਗ ਦੇ ਉੱਪਰ ਇੰਨਾ ਅਸਰ ਕਰਦੀ ਹੈ ਕਿ ਫਿਰ ਦਿਮਾਗ ਉਹਨਾਂ ਦੇ ਕੰਟਰੋਲ ਦੇ ਵਿੱਚ ਨਹੀਂ ਹੁੰਦਾ ਹੈਗਾ, ਬਾਡੀ ਡਿਮਾਂਡ ਕਰਦੀ ਹੈ ਉਹਨਾਂ ਤੋਂ। ਤਾਂ ਉਹ ਐਡਿਕਸ਼ਨ ਨੂੰ ਹਟਾਣਾ ਫਿਰ ਮੈਡੀਕਲ ਫਰੈਟਰਨਿਟੀ ਦਾ ਕੰਮ ਹੈ, ਬਟ ਸਾਡਾ ਰੋਲ ਹੈਗਾ ਕਿ ਉਹ ਜੋ ਡਰੱਗ ਐਡਿਕਟਸ ਹੈ, ਉਹਨਾਂ ਨੂੰ ਮੈਡੀਕਲ ਫਰੈਟਰਨਿਟੀ ਤੱਕ, ਮੈਡੀਕਲ ਹੈਲਪ ਤੱਕ ਲੈ ਕੇ ਜਾਣਾ। ਤਾਂ ਉੱਥੇ ਤੁਹਾਡੇ ਸਾਰਿਆਂ ਦੀ ਹੈਲਪ ਦੀ ਲੋੜ ਪਏਗੀ ਸਾਨੂੰ। ਹੁਣ ਅੱਜ ਦਾ ਜੋ ਸਾਡਾ ਪ੍ਰੋਗਰਾਮ ਸੀਗਾ, ਆਹੀ ਤਿੰਨੋਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਪੰਜਾਬ ਦਾ ਜੋ ਮਿਸ਼ਨ ਹੈਗਾ ਯੁੱਧ ਨਸ਼ੇ ਵਿਰੁੱਧ, ਉਹਦੇ ਅੰਡਰ ਅਸੀਂ 45 ਥਾਵਾਂ ਤੇ different different village defence committees, ਸਰਪੰਚਸ ਔਰ ਵੀ ਜਿੰਨੇ ਵੀ ਸਟੇਕ ਹੋਲਡਰਸ ਹੈ, ਪਿੰਡਾਂ ਦੇ ਲੋਕੀ ਹੈ, ਯੂਥ ਹੈ ਪਿੰਡਾਂ ਦੀ, ਪਿੰਡਾਂ ਦੇ ਸਟੂਡੈਂਟਸ ਸੀਗੇ, ਬੱਚੇ, ਉੱਥੇ ਦੇ ਬਜ਼ੁਰਗ, ਮਹਿਲਾਵਾਂ, ਸਾਰਿਆਂ ਦੇ ਨਾਲ ਅਸੀਂ ਮੀਟਿੰਗ ਕੀਤੀ ਹੈ। ਤੇ ਅੱਜ ਅਸੀਂ ਤਕਰੀਬਨ ਤਕਰੀਬਨ 2,500 ਤੋਂ 3000 ਲੋਕਾਂ ਨੂੰ ਪਰਸਨਲੀ ਫੇਸ ਟੂ ਫੇਸ ਮਿਲ ਕੇ ਆਏ ਹੈ। ਮੇਰੀ ਟੀਮ ਇੱਥੇ ਸਾਰੀ ਬੈਠੀ ਹੋਈ, ਮੇਰੇ ਤਿੰਨੋਂ ਡੀਐਸਪੀਸ, ਸਬ ਡਿਵੀਜ਼ਨਲ ਡੀਐਸਪੀਸ ਨੇ ਸਾਰਾ ਕਾ ਸਾਰਾ ਮੀਟਿੰਗਸ ਅੱਜ ਕੀਤੀ। ਇਸ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਜਿਹੜਾ ਕਿ ਪਿਛਲੇ ਬੀਤੇ ਦਿਨਾਂ ਦੇ ਵਿੱਚ ਜੋ ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਪੰਜਾਬ ਸਰਕਾਰ ਵੱਲੋਂ ਜੋ ਮਿਸ਼ਨ ਨੂੰ ਸ਼ੁਰੂ ਕੀਤਾ ਗਿਆ ਹੈਗਾ, ਉਹਦਾ ਇੱਕ ਪੋਜ਼ਿਟਿਵ ਇੰਪੈਕਟ ਪੈ ਰਿਹਾ ਹੈਗਾ। ਲੋਕਾਂ ਦੇ ਵਿੱਚ ਹੋਪ ਹੈਗੀ ਕਿ ਆ ਜੋ ਡਰੱਗਸ ਵਾਲਾ ਜੋ ਇਸ਼ੂ ਹੈਗਾ, ਇਹਨੂੰ ਜੜ ਤੋਂ ਖਤਮ ਕੀਤਾ ਜਾ ਸਕਦਾ ਹੈ। ਐਂਡ ਪੁਲਿਸ ਇਸ ਟਾਈਮ ਬਿਲਕੁਲ 100% ਆਪਣਾ ਐਫਰਟ ਦੇਗੀ ਤੇ ਪੁਲਿਸ 100% ਸੀਰੀਅਸ ਹੈ, ਫੁੱਲੀ ਡੈਡੀਕੇਟਿਡ ਹੈ ਡਰੱਗਸ ਦੇ ਇਸ ਇਸ਼ੂ ਨੂੰ ਖਤਮ ਕਰਨ ਦੇ ਲਈ। ਤਾਂ ਲੋਕਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ ਹੈਗਾ। ਉਹਦੇ ਨਾਲ ਨਾਲ ਲੋਕਾਂ ਨੇ ਸਾਡੇ ਨਾਲ ਆਪਣੇ ਕੁਝ ਸੁਝਾਅ ਵੀ ਸਾਂਝੇ ਕੀਤੇ ਹਨ। ਕੁਝ ਪਿੰਡਾਂ ਦੇ ਵਿੱਚ ਤੇ ਲੋਕਾਂ ਨੇ ਸਾਨੂੰ ਦੱਸਿਆ ਹੈਗਾ ਕਿ ਉਹਨਾਂ ਨੂੰ ਸਪੋਰਟਸ ਫੈਸਿਲਿਟੀ ਦੀ ਲੋੜ ਹੈਗੀ। ਉੱਥੇ ਬੱਚੇ ਕ੍ਰਿਕਟ, ਫੁੱਟਬਾਲ, ਵਾਲੀਬਾਲ ਜਾਂ ਬਾਕਸਿੰਗ ਵਗੈਰਾ ਦੇ ਖੇਡਾਂ ਦੇ ਵਿੱਚ ਇੰਟਰਸਟਿਡ ਨੇ ਤੇ ਉੱਥੇ ਉਹਨਾਂ ਨੂੰ ਇਨਫਰਾਸਟ੍ਰਕਚਰ ਦੀ ਲੋੜ ਹੈਗੀ। ਤਾਂ ਅਸੀਂ ਉਹ ਲਿਸਟ ਆਊਟ ਕਰ ਲਿਆ ਹੈਗਾ, ਅਸੀਂ ਸਰਕਾਰ ਤੱਕ ਉਹ ਵਾਲੀ ਉਹਨਾਂ ਦੀ ਡਿਮਾਂਡ ਨੂੰ ਪਹੁੰਚਾਵਾਂਗੇ। ਦੂਜੀ ਚੀਜ਼ ਹੈਗੀ, ਸਾਡੇ ਵੱਲੋਂ ਉਹਨਾਂ ਨੂੰ ਅਵੇਅਰਨੈਸ, ਜੋ ਸਾਡੀ ਮੀਟਿੰਗ ਸੀ, ਉਹਦੇ ਦੌਰਾਨ ਹੀ ਸਾਡੇ ਵੱਲੋਂ ਦੱਸਿਆ ਗਿਆ ਹੈਗਾ ਕਿ ਹੋਰ ਵੀ ਜੋ ਸਰਕਾਰ ਵੱਲੋਂ ਜੋ ਸਕਿੱਲ ਡਿਵੈਲਪਮੈਂਟ ਪ੍ਰੋਗਰਾਮਸ ਹੈ, ਉਹਨਾਂ ਦੇ ਅੰਡਰ ਵੀ ਉਹਨਾਂ ਨੂੰ ਕਿਵੇਂ ਕਿਵੇਂ ਬੈਨੀਫਿਟ ਮਿਲ ਸਕਦਾ ਹੈਗਾ ਤੇ ਹੋਰ ਅਗਰ ਉਹਨਾਂ ਨੂੰ ਕਿਸੇ ਹੋਰ ਸਕਿਲਿੰਗ ਦੀ ਲੋੜ ਹੈਗੀ ਤਾਂ ਸਾਡੇ ਤੱਕ ਆਉਣ ਤੇ ਸਾਨੂੰ ਦੱਸਣ, ਉਹ ਵੀ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ। ਇਸ ਤੋਂ ਇਲਾਵਾ ਕੁਝ ਵੀ ਅਗਰ ਉਹਨਾਂ ਦੇ ਧਿਆਨ 'ਚ ਕੋਈ ਸੁਜੈਸ਼ਨ ਹੈਗਾ, ਕੋਈ ਉਹਨਾਂ ਨੂੰ ਲੱਗਦਾ ਹੈਗਾ ਕਿ ਕੁਝ ਹੋਰ ਕਰਨ ਦੀ ਲੋੜ ਹੈਗੀ ਔਰ ਕਿਵੇਂ ਅਸੀਂ ਡਰੱਗਸ ਵਾਲੀ ਇਸ ਇਸ਼ੂ ਨੂੰ ਕਰਬ ਕਰ ਸਕਦੇ ਹਾਂ, ਉਹ ਸਾਡੇ ਨਾਲ ਸਾਂਝਾ ਕਰਨ। ਇਸ ਦੇ ਨਾਲ ਨਾਲ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ। ਕੁਝ ਸਰਪੰਚਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਨੇ ਆਪਣੇ ਵੱਲੋਂ ਮਤਾ ਪਾਸ ਕੀਤੀ ਹੈ, ਜਿੱਥੇ ਉਹਨਾਂ ਨੇ ਆ ਰਿਜ਼ੋਲਵ ਕੀਤਾ ਹੈਗਾ ਕਿ ਉਹਨਾਂ ਦੇ ਪਿੰਡ ਦੇ ਜਿੰਨੇ ਵੀ ਡਰੱਗ ਪੈਡਲਰਸ ਹੈ ਜਾਂ ਜਿਨ੍ਹਾਂ ਦੇ ਉੱਪਰ ਇਦਾਂ ਦੀ ਜੋ ਐਨਡੀਪੀਐਸ ਦੀ ਧਾਰਾਵਾਂ ਦੇ ਅੰਦਰ ਕੇਸਿਸ ਹੋਏ, ਉੱਥੇ ਉਹ ਪਿੰਡ ਆਪਣੇ ਵੱਲੋਂ ਉਹਨਾਂ ਦੀ ਬੇਲ ਬੌਂਡਸ ਨਹੀਂ ਭਰਾਏਗਾ, ਉਹਨਾਂ ਦੀ ਬੇਲਾਂ ਨਹੀਂ ਕਰਾਏਗਾ, ਜ਼ਮਾਨਤਾਂ ਦਾ ਨਹੀਂ ਰਿਸਪੌਂਸਿਬਿਲਿਟੀ ਲਏਗਾ। ਅਗਰ ਇਦਾਂ ਦੇ ਹੀ ਸਾਰੇ ਕੇ ਸਾਰੇ ਪਿੰਡ ਆ ਰਿਜ਼ੋਲਵ ਕਰ ਲੈਣ, ਤਾਂ ਜੋ ਡਰੱਗ ਪੈਡਲਰਸ ਹੈ ਉਹਨਾਂ ਨੂੰ ਕੋਈ ਸਪੋਰਟ ਨਹੀਂ ਮਿਲੇਗਾ ਤੇ ਜਦੋਂ ਉਹਨਾਂ ਦੀ ਬੇਲ ਨਹੀਂ ਹੋਣੀ ਹੈਗੀ ਤੇ ਉਹ ਵੀ ਇੱਕ ਡੈਟਰੈਂਟ ਵਾਂਗੂ ਵਰਕ ਕਰੇਗਾ। ਦੂਜੀ ਚੀਜ਼ ਹੈਗੀ, ਕਾਫੀ ਸਾਰੇ ਪਿੰਡਾਂ ਦੀ ਪੰਚਾਇਤਾਂ ਨੇ ਸਾਨੂੰ ਅੱਜ ਪ੍ਰੋਮਿਸ ਕੀਤਾ ਹੈਗਾ ਕਿ ਉਹ ਵੀ ਆਪਣੇ ਆਪਣੇ ਵੱਲੋਂ ਮਤਾ ਪਾਣਗੇ ਕਿ ਆਪਣੇ ਪਿੰਡਾਂ ਨੂੰ ਉਹ ਕਲੀਨ ਕਰਕੇ ਉਹ ਸਾਨੂੰ ਦੱਸਣਗੇ ਕਿ ਅਸੀਂ ਨਾ ਕਿਸੇ ਡਰੱਗ ਪੈਡਲਰ ਦਾ ਸਾਥ ਦੇਣਾ ਹੈਗਾ, ਨਾ ਕਿਸੇ ਡਰੱਗ ਪੈਡਲਰ ਦੇ ਪਿੱਛੇ ਖੜਨਾ ਹੈਗਾ। ਤੇ ਅਗਰ ਕੋਈ ਸਾਡੇ ਪਿੰਡ ਦੇ ਵਿੱਚ ਕ੍ਰਾਈਮ ਨੂੰ ਫੈਲਾਉਂਦਾ ਹੈ, ਡਰੱਗਸ ਵੇਚਦਾ ਹੈ ਜਾਂ ਡਰੱਗ ਲੈਂਦਾ ਹੈ, ਅਸੀਂ ਇਮੀਡੀਏਟਲੀ ਪੰਜਾਬ ਪੁਲਿਸ ਨੂੰ ਉਹ ਇਤਲਾਹ ਦੇਣਗੇ ਤਾਂ ਕਿ ਉਹਦੇ ਉੱਪਰ ਐਕਸ਼ਨ ਹੋ ਸਕੇ। ਉਹਦੇ ਨਾਲ ਨਾਲ ਜੋ ਵੀ ਜੋ ਉਹਨਾਂ ਨੂੰ ਲੱਗਦਾ ਹੈਗਾ ਕਿ ਪੁਲਿਸ ਦੇ ਨਾਲ ਸਾਂਝੇ ਕਰਨ, ਜੋ ਕੋਈ ਵੀ ਇਨਫੋਰਮੇਸ਼ਨ ਹੈਗੀ, ਉਹ ਇਮੀਡੀਏਟਲੀ ਸਾਡੇ ਧਿਆਨ ਚ ਲਾਏਂਗੇ। ਤੋ ਅੱਜ ਦੀ ਜੋ ਸਾਡੀ ਮੀਟਿੰਗਸ ਰਹੀ, ਉਹ ਕਾਫੀ ਜ਼ਿਆਦਾ ਪ੍ਰੋਡਕਟਿਵ ਰਹੀ, ਕਾਫੀ ਜ਼ਿਆਦਾ ਉਹਨਾਂ ਦੇ ਵਿੱਚੋਂ ਪੁਆਇੰਟਸ ਨਿਕਲ ਕੇ ਆਏ ਹੈ। ਤੇ ਇਹਦੇ ਨਾਲ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਆਹ ਵੀ ਦੱਸਣਾ ਚਾਹੁੰਦੀ ਹਾਂ ਕਿ ਆਹ ਇੱਕ ਵਨ ਆਫ ਇਨਸੀਡੈਂਟ ਨਹੀਂ ਸੀਗਾ ਜਿੱਥੇ ਅਸੀਂ ਇੱਕ ਦਿਨ ਲਾ ਕੇ ਪਿੰਡਾਂ ਦਾ ਵਿਜ਼ਿਟ ਕੀਤਾ ਹੈਗਾ ਔਰ ਪਿੰਡ ਦੇ ਲੋਕਾਂ ਨੂੰ ਮਿਲ ਕੇ ਆਏ। ਆਹ ਫਰਸਟ ਸਟੈਪ ਹੈਗਾ, ਅਸੀਂ ਰੂਟੀਨ ਦੇ ਵਿੱਚ ਇਸ ਚੀਜ਼ ਨੂੰ ਕੰਟੀਨਿਊ ਕਰਾਂਗੇ। ਪਿੰਡਾਂ ਦੇ ਲੋਕਾਂ ਦੇ ਨਾਲ ਸਾਡਾ ਰਾਬਤਾ ਕੰਟੀਨਿਊ ਰਹੇਗਾ। ਜਿੱਥੇ ਵੀ ਕਿਸੇ ਨੂੰ ਇਸ਼ੂ ਆਉਂਦਾ ਹੈ, ਸਾਡੇ ਨਾਲ 24 ਘੰਟੇ ਪੰਜਾਬ ਪੁਲਿਸ ਅਵੇਲੇਬਲ ਹੈਗੀ, ਤੁਹਾਡੀ ਐਸਐਸਪੀ ਅਵੇਲੇਬਲ ਹੈਗੀ। ਤੇ ਕਦੇ ਵੀ ਤੁਹਾਨੂੰ ਕੋਈ ਵੀ ਕੁਝ ਵੀ ਇਨਫੋਰਮੇਸ਼ਨ ਦੇਣੀ ਹੈ, ਕੋਈ ਸੁਜੈਸ਼ਨ ਦੇਣਾ ਹੈ, ਕੁਝ ਵੀ ਸਾਂਝਾ ਕਰਨਾ ਹੈ, ਤੁਸੀਂ ਮੇਰੇ ਦਫ਼ਤਰ ਆਓ, ਮੇਰੇ ਜੀਓ, ਮੇਰੇ ਜਿੰਨੇ ਵੀ ਡੀਐਸਪੀਜ਼ ਹੈ ਉਹਨਾਂ ਦੇ ਦਫ਼ਤਰ ਆਓ। ਅਸੀਂ ਸਾਰੇ ਤੁਹਾਡੇ ਲਈ ਹੀ, ਤੁਹਾਡੀ ਸੇਵਾਵਾਂ ਦੇ ਲਈ ਹੀ ਆਪਣੇ ਦਫ਼ਤਰਾਂ 'ਚ ਬੈਠੇ ਹਾਂ ਤੇ ਵੀ ਆਰ ਫੁੱਲੀ ਡੈਡੀਕੇਟਿਡ ਕਿ ਅਸੀਂ ਆਹ ਵਾਲੇ ਜੋ ਵੱਡੀ ਇੱਕ ਪੰਜਾਬ ਜਿਸ ਚੀਜ਼ ਨੂੰ ਫੇਸ ਕਰ ਰਿਹਾ ਹੈ, ਡਰੱਗ ਨਾਮ ਕੀ ਜੋ ਬਿਮਾਰੀ ਹੈਗੀ, ਇਹਨੂੰ ਅਸੀਂ ਕੰਪਲੀਟਲੀ ਇਰੈਡੀਕੇਟ ਕਰ ਦੇਂਗੇ। ਇਹਦੇ ਨਾਲ ਨਾਲ ਅਸੀਂ ਓਵਰਆਲ ਪੰਜਾਬ ਨੂੰ ਕ੍ਰਾਈਮ ਫ੍ਰੀ ਬਣਾਉਣ 'ਚ ਸਾਡਾ ਪੂਰਾ ਪੂਰਾ ਡੈਡੀਕੇਸ਼ਨ ਹੈਗਾ, ਤਾਂ ਕਿ ਪੰਜਾਬ ਨੂੰ ਇੱਕ ਸੁਨਹਿਰਾ ਭਵਿੱਖ ਅਸੀਂ ਦੇ ਪਾਏ ਤੇ ਉਹਦੇ ਅੰਦਰ ਅਸੀਂ ਆਪਣਾ ਕੰਟਰੀਬਿਊਸ਼ਨ ਦੇ ਪਾਏ। ਤੇ ਆਹ ਸਾਡਾ ਅੱਜ ਦਾ ਪੂਰਾ ਸੰਪਰਕ, ਜੋ ਸਾਡੀ ਮੀਟਿੰਗ ਸੀਗੀ, ਉਹਦਾ ਸਾਡਾ ਨਿਚੋੜ ਰਿਹਾ ਹੈਗਾ। ਹੋਪਫੁਲੀ ਅੱਗੇ ਵੀ ਸਾਨੂੰ ਤੁਹਾਡਾ ਪੂਰਾ ਪੂਰਾ ਸਹਿਯੋਗ ਮਿਲੇਗਾ ਤੇ ਅੱਗੇ ਵੀ ਅਸੀਂ ਇਦਾਂ ਹੀ ਪਬਲਿਕ ਦੇ ਨਾਲ ਰਲ ਮਿਲ ਕੇ ਹੋਰ ਵੀ ਇਨੀਸ਼ੀਏਟਿਵ ਸ਼ੁਰੂ ਕਰਾਂਗੇ ਤਾਂ ਕਿ ਪੰਜਾਬ ਨੂੰ ਕ੍ਰਾਈਮ ਫ੍ਰੀ ਸਟੇਟ ਬਣਾਉਣ 'ਚ ਅਸੀਂ ਸਫਲ ਹੋਈਏ।
ਵਿੱਚ ਹੈ ਕਿ ਅਫਸਰਾਂ ਦੀਆਂ ਬਦਲੀਆਂ ਇੰਨੀਆਂ ਹੁੰਦੀਆਂ ਨੇ, ਕੋਈ ਵੀ ਸਕੀਮ ਨਾ ਪ੍ਰੋਗਰਾਮ ਬਣਾ ਸਕਦਾ ਅਫਸਰ। ਤੁਸੀਂ ਐਸਐਸਪੀ ਖੰਨਾ ਦੇਖ ਲਓ, ਐਸਐਚਓ ਪਾਇਲ ਦੇਖ ਲਓ, ਐਸਐਚਓ ਮਲੌਦ, ਐਸਐਚਓ, ਉਹਨਾਂ ਦਾ ਰਿਕਾਰਡ ਕੱਢ ਕੇ ਦੇਖ ਲਓ, ਕਿੰਨੀਆਂ ਛੇਤੀ ਛੇਤੀ ਹੁੰਦੀਆਂ। ਉਹਨੂੰ ਕੰਸੀਡਰੇਬਲ ਸਮਾਂ ਮਿਲੇ ਅਫਸਰ ਨੂੰ ਔਰ ਉਹ ਆਪਣੀ ਸਕੀਮ ਲਾਗੂ ਕਰ ਸਕੇ, ਆਪਣੇ ਸੈੱਲ ਬਣਾ ਕੇ। ਜੇ ਉਹ ਚਾਹੁੰਦਾ ਦਿਲੋਂ ਕਰਨਾ ਕੁਛ, ਉਹਨੂੰ ਪਤਾ ਹੋਵੇ ਵੀ ਮੈਂ 1 ਸਾਲ ਲਈ, 6 ਮਹੀਨੇ ਲਈ, 1.5 ਸਾਲ ਲਈ ਇੱਥੇ ਰਹਿਣਾ ਹੈ ਔਰ ਮੈਂ ਕੁਛ ਕਰਕੇ ਦੇਣਾ ਹੈ। ਜੇ ਉਹ ਕਰਕੇ ਦਊਗਾ ਤਾਂ ਉਹਦਾ ਪੋਜ਼ਿਟਿਵ ਇੰਪ੍ਰੈਸ਼ਨ ਜਾਵੇ ਉੱਪਰ, ਜੇ ਨਹੀਂ ਕਰਦਾ ਤਾਂ ਫਿਰ ਬੇਸ਼ੱਕ ਬਦਲੀ ਹੋ ਜਾਏ। ਤੇ ਇਹ ਅਸੀਂ ਮਤਲਬ ਨੋਟ ਕੀਤਾ
ਇਹ ਤੁਹਾਡਾ ਦੇਖੋ ਜੀ, ਅਸੀਂ ਤਾਂ ਆਫੀਸਰ ਹੈ, ਅਸੀਂ ਤਾਂ ਆਪਣੀ ਬਦਲੀ ਦੇ ਵਿੱਚ ਸਾਡਾ ਕੋਈ ਸੇ ਨਹੀਂ ਹੁੰਦਾ ਹੈ। ਅਗਰ ਪਬਲਿਕ ਨੂੰ ਲੱਗਦਾ ਹੈ ਔਰ ਪਬਲਿਕ ਅਗਰ ਇਸ ਚੀਜ਼ ਦੀ ਡਿਮਾਂਡ ਰੱਖਦੀ ਹੈ ਤਾਂ ਉਹ I think public opinion ਸਰਕਾਰ ਦੇ ਸਿਰ ਮੱਥੇ ਹੁੰਦਾ ਹੀ ਹੈਗਾ। ਅਗਰ ਪਬਲਿਕ ਇਸ ਚੀਜ਼ ਦੀ ਡਿਮਾਂਡ ਕਰੇਗੀ ਤਾਂ ਉਹ ਵੀ ਕੰਸੀਡਰ ਹੋਏਗਾ। ਤੁਹਾਡਾ ਮੈਸੇਜ ਮੈਂ ਆਪਣੇ ਚੈਨਲ ਦੇ ਥਰੂ ਸੀਨੀਅਰ ਆਫੀਸਰਸ ਤੱਕ ਮੈਂ ਤੁਹਾਡਾ ਵਾਲਾ ਮੈਸੇਜ ਜ਼ਰੂਰ ਪਹੁੰਚਾ ਦੂੰਗੀ, ਸਰਕਾਰ ਤੱਕ ਵੀ ਜ਼ਰੂਰ ਮੈਂ ਤੁਹਾਡਾ ਮੈਸੇਜ ਪਹੁੰਚਾ ਦੂੰਗੀ। ਅੱਜ ਪੰਜਾਬ ਸਰਕਾਰ ਨੇ ਜੋ ਇੱਕ ਮੁਹਿੰਮ ਚਲਾਈ ਹੈ ਨਸ਼ੇ ਵਿਰੁੱਧ ਯੁੱਧ, ਉਹਦੇ ਅੰਡਰ ਹੀ ਪੰਜਾਬ ਪੁਲਿਸ ਵੱਲੋਂ ਇੱਕ ਸੰਪਰਕ ਮੁਹਿੰਮ ਛੇੜੀ ਗਈ ਹੈ, ਜਿਹਦੇ ਅੰਡਰ ਅੱਜ ਪੰਜ ਡਿਸਟ੍ਰਿਕਟਸ ਦੇ ਅੰਦਰ ਪਬਲਿਕ ਮੀਟਿੰਗਸ ਕੀਤੀ ਗਈ ਤੇ ਖੰਨਾ ਵੀ ਉਹਨਾਂ ਦੇ ਵਿੱਚੋਂ ਇੱਕ ਸੀਗਾ। ਤੇ ਖੰਨਾ ਪੁਲਿਸ ਨੇ 45 ਅਲੱਗ-ਅਲੱਗ ਥਾਵਾਂ ਦੇ ਅੰਡਰ ਦੇ ਥਾਵਾਂ ਮੇ ਟੋਟਲ 2,500 ਤੋਂ 3000 ਲੋਕਾਂ ਦੇ ਨਾਲ ਅੱਜ ਮੀਟਿੰਗਸ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ 60 ਦੇ ਅਰਾਊਂਡ ਅਸੀਂ ਪਿੰਡ ਕਵਰ ਕੀਤੇ ਹੈ। ਸਾਡੇ ਵਰਦੀ ਡੀਜੀਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਮਿਲੇ ਸੀਗੇ ਸਾਨੂੰ ਕਿ ਲੋਕਾਂ ਦੇ ਨਾਲ 1 ਟੂ 1 ਗੱਲ ਕਰਨੀ ਹੈਗੀ, ਲੋਕਾਂ ਦੇ ਨਾਲ ਟਾਈ ਅਪ ਰੱਖਣਾ ਹੈਗਾ, ਲੋਕੀ ਹੀ ਸਾਨੂੰ ਦੱਸਣਗੇ ਕਿੱਥੇ ਡਰੱਗ ਵਿਕਦਾ ਹੈਗਾ ਤੇ ਕਿਵੇਂ ਉਹਦੀ ਰੋਕਥਾਮ ਕੀਤੀ ਜਾ ਸਕਦੀ ਹੈ। ਤੇ ਅੱਜ ਦੀ ਮੁਹਿੰਮ ਉਹੀ ਚੀਜ਼ ਨੂੰ ਫੋਲੋ ਕਰਦੇ ਹੋਏ ਸੀਗੀ। ਤੇ ਜਦੋਂ ਅੱਜ ਮੈਂ ਵੀ ਆਪ ਪਿੰਡਾਂ ਦਾ ਦੌਰਾ ਕੀਤਾ ਹੈਗਾ ਤੇ ਉੱਥੇ ਮੈਂ ਲੋਕਾਂ ਨੂੰ ਮਿਲ ਕੇ ਆਈ ਹਾਂ ਤੇ ਮੇਰੇ ਸਾਰੇ ਕੇ ਸਾਰੇ ਡੀਐਸਪੀਸ ਤੇ ਮੇਰੇ ਸਾਰੇ ਐਸਐਚਓਸ ਬਾਹਰ ਸੀਗੇ। ਅਸੀਂ ਸਾਰੇ ਅੱਜ ਪਬਲਿਕ ਦੇ ਨਾਲ ਮੀਟਿੰਗ ਕਰ ਰਹੇ ਸੀਗੇ ਤੇ ਕੁਝ ਜੋ ਇੰਪੋਰਟੈਂਟ ਪੁਆਇੰਟਸ ਅੱਜ ਦੀ ਮੀਟਿੰਗਸ ਤੋਂ ਨਿਕਲ ਕੇ ਆਏ ਹੈ, ਉਹ ਆਹੀ ਹੈ ਕਿ ਇੱਕ ਤਾਂ ਜੋ ਪੰਜਾਬ ਪੁਲਿਸ ਨੇ ਇੱਕ ਯੁੱਧ ਨਸ਼ੇ ਵਿਰੁੱਧ ਜੋ ਛੇੜਾ ਹੈ ਔਰ ਉਹਦੇ ਅੰਡਰ ਜੋ ਡਿਫਰੈਂਟ ਡਿਫਰੈਂਟ ਆਪਰੇਸ਼ਨਸ ਕੀਤੇ ਹੈ ਪਿਛਲੇ ਬੀਤੇ ਕੁਝ ਦਿਨਾਂ ਦੇ ਵਿੱਚ, ਲੋਕਾਂ ਦੇ ਅੰਦਰ ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹੋਪ ਹੈ। ਲੋਕੀ ਬਹੁਤ ਜ਼ਿਆਦਾ ਸੰਤੁਸ਼ਟ ਵੀ ਹੈ ਤੇ ਕਹੀਂ ਨਾ ਕਹੀਂ ਹੋਪਫੁਲ ਵੀ ਹੈ ਕਿ ਹੁਣ ਪੰਜਾਬ ਪੁਲਿਸ ਨੇ ਨਸ਼ੇ ਨੂੰ ਖਤਮ ਕਰਕੇ ਹੀ ਮੰਨਣਾ ਹੈਗਾ। ਤੇ ਹੁਣ ਜੋ ਲੋਕੀ ਹੈ, ਉਹ ਵੀ ਵੱਧ ਚੜ੍ਹ ਕੇ ਸਾਡੇ ਸਪੋਰਟ ਦੇ ਲਈ ਅੱਗੇ ਆ ਰਹੇ ਹੈ। ਮੈਨੂੰ ਰੋਜ਼ ਦਿਨ ਮੇਂ ਕਈ ਕਈ ਲੋਕੀ ਮੈਸੇਜੇਸ ਕਰ ਰਹੇ ਕਿ ਮੈਡਮ, ਤੁਸੀਂ ਸਾਡਾ ਆਹ ਵਾਲਾ ਏਰੀਆ ਵੀ ਦੇਖੋ, ਇੱਥੇ ਆਹ ਬੰਦਾ ਕਰਦਾ ਹੈਗਾ। ਅਸੀਂ ਸਾਰੇ ਕੇ ਸਾਰੇ ਡਰੱਗ ਪੈਡਲਰਸ ਦੀ ਲਿਸਟ ਬਣਾ ਲਈ ਹੈਗੀ ਤੇ ਹੁਣ ਅਸੀਂ ਰੋਜ਼ ਕਾ ਰੋਜ਼ ਕੰਟੀਨਿਊਡ ਸਾਡਾ ਮਤਲਬ ਇਹ ਐਫਰਟ ਰਹੇਗਾ। ਆ ਜਿਹੜੀ ਅਸੀਂ ਮੁਹਿੰਮ ਛੇੜੀ ਹੈ, ਇਹ ਅਸੀਂ ਜਿਸ ਮੋਮੈਂਟਮ ਦੇ ਨਾਲ ਅਸੀਂ ਸ਼ੁਰੂ ਕੀਤੀ, ਉਹ ਮੋਮੈਂਟਮ ਅਸੀਂ ਮੇਨਟੇਨ ਕਰਾਂਗੇ। ਤੇ ਉਹਦੇ ਨਾਲ ਨਾਲ ਜਿਹੜੇ ਕਿ ਲੋਕਾਂ ਨੇ ਸਾਨੂੰ ਸੁਜੈਸ਼ਨ ਦਿੱਤੇ ਹੈ ਡੀ ਐਡਿਕਸ਼ਨ ਬਾਰੇ, ਉਹ ਵੀ ਅਸੀਂ ਨੋਟ ਡਾਊਨ ਕੀਤੇ ਹੈ। ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਡੇ ਇੱਥੇ ਸਪੋਰਟਸ ਇਨਫਰਾਸਟ੍ਰਕਚਰ ਬਣਾਉਣ ਦੀ ਲੋੜ ਹੈ। ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਨੂੰ ਸਪੋਰਟਸ ਦੇ ਕੋਚਿਸ ਦੀ ਲੋੜ ਹੈਗੀ। ਕੁਝ ਨੇ ਦੱਸਿਆ ਕਿ ਸਾਡੇ ਇੱਥੇ ਕੁਝ ਅਸੀਂ ਸਕਿਲਿੰਗ ਦੀ ਲੋੜ ਹੈਗੀ, ਕੁਝ ਕਾਰੋਬਾਰ ਅਗਰ ਕੁਝ ਸ਼ੁਰੂ ਕਰਨਾ ਚਾਹੁੰਦਾ ਹੈ ਕੋਈ ਪਰਸਨ, ਕੋਈ ਗ੍ਰਹਿ ਉਦਯੋਗ ਲਾਣਾ ਚਾਹੁੰਦਾ, ਤਾਂ ਉੱਥੇ ਸਰਕਾਰ ਕਿਵੇਂ ਸਾਡੀ ਮਦਦ ਕਰ ਸਕਦੀ ਹੈ। ਤਾਂ ਅਸੀਂ ਸਾਰੇ ਕੇ ਸਾਰੇ ਸੁਜੈਸ਼ਨ ਨੂੰ ਨੋਟ ਕੀਤਾ ਹੈਗਾ। ਅਸੀਂ ਪ੍ਰੋਪਰ ਚੈਨਲਸ ਕੇ ਥਰੂ ਸਰਕਾਰ ਤੱਕ ਉਹ ਪਹੁੰਚਾਏਂਗੇ। ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈਗਾ ਤੇ ਕਿਵੇਂ ਉਹ ਜੋ ਡੀ ਐਡਿਕਸ਼ਨ ਵਾਲੀ ਸਾਡੀ ਸਰਕਾਰ ਦੀ ਇੱਕ ਮੁਹਿੰਮ ਹੈਗੀ, ਉਹਦੇ ਵਿੱਚ ਕਿਵੇਂ ਉਹ ਆਪਣਾ ਯੋਗਦਾਨ ਦੇ ਸਕਦੇ, ਕਿਵੇਂ ਜੋ ਨਸ਼ੇ ਦੇ ਐਡਿਕਟਸ ਹੈ, ਜੋ ਨਸ਼ੇ ਦੇ ਆਦੀ ਹੋ ਚੁੱਕੇ, ਉਹਨਾਂ ਨੂੰ ਅਸੀਂ ਕਿਵੇਂ ਉਸ ਦਲਦਲ ਤੋਂ ਬਾਹਰ ਕੱਢਣਾ ਹੈਗਾ ਔਰ ਕਿਵੇਂ ਅਸੀਂ ਉਹਨਾਂ ਨੂੰ ਸੁਸਾਇਟੀ ਦਾ ਵਾਪਸ ਇੱਕ ਹੈਲਦੀ ਪਾਰਟ ਬਣਾਉਣਾ ਹੈ, ਉਹਦੇ ਨਾਲ ਉਸ ਚੀਜ਼ ਦੇ ਉੱਪਰ ਵੀ ਸਾਡੇ ਡਿਸਕਸ਼ਨਸ ਹੋਏ। ਤੇ ਅੱਜ ਦੀ ਮੀਟਿੰਗ ਸਾਡੀ ਬਹੁਤ ਜ਼ਿਆਦਾ ਫਰੂਟਫੁਲ ਰਹੀ ਹੈ ਤੇ ਅੱਗੇ ਵੀ I think ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸਕਸੈਸਫੁਲ ਸਟੋਰੀਜ਼ ਦੱਸਾਂਗੇ ਜਿੱਥੇ ਲੋਕੀ ਨਸ਼ਾ ਛੱਡ ਕੇ ਬਾਹਰ ਨਿਕਲੇ ਹੋਣ। ਤੇ ਉਹਦੇ ਨਾਲ ਨਾਲ ਫਾਈਨਲੀ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਪੰਜਾਬ ਪੁਲਿਸ ਫੁੱਲੀ ਡੈਡੀਕੇਟਿਡ ਹੈ ਔਰ ਤੁਸੀਂ ਵੀ ਸਾਨੂੰ ਦੱਸੋ, ਪੰਜਾਬ ਪੁਲਿਸ ਨੇ ਬੀਤੇ ਕੁਝ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੇ ਵੱਡੇ ਐਕਸ਼ਨਸ ਲਿੱਤੇ ਹੈ ਡਰੱਗ ਪੈਡਲਰਸ ਦੇ ਅਗੇਂਸਟ, ਤੇ ਉਹ ਵਾਲੇ ਸਾਡੇ ਐਕਸ਼ਨਸ ਹੋਰ ਵੀ ਅੱਗੇ ਵਧਣਗੇ ਤੇ ਅਸੀਂ ਹੋਰ ਡੈਡੀਕੇਸ਼ਨ ਦੇ ਨਾਲ ਪੰਜਾਬ ਨੂੰ ਡਰੱਗ ਫ੍ਰੀ ਸਟੇਟ ਬਣਾਉਣ 'ਚ ਕਾਮਯਾਬ ਹੋਵਾਂਗੇ।
ਮੈਮ, ਜਿਹੜੇ ਡਰੱਗਸ ਵੇਚਦੇ ਨੇ, ਸਮਗਲਿੰਗ ਕਰਦੇ ਨੇ ਜਾਂ ਨਸ਼ਾ ਕਰਦੇ ਨੇ ਮੋਟੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸੇਲ
ਉਹਨਾਂ ਨੂੰ ਜੀ ਆਹੀ ਮੈਸੇਜ ਹੈਗਾ ਕਿ ਪੁਲਿਸ ਨੇ ਛੱਡਣਾ ਨਹੀਂ ਉਹਨਾਂ ਨੂੰ, ਤੇ ਪੁਲਿਸ ਨੇ, ਇਨਫੈਕਟ ਪੂਰੀ ਸਰਕਾਰ ਨੇ ਪੂਰਾ ਦਾ ਪੂਰਾ ਇੱਕ ਪਲਾਨ ਬਣਾ ਲਿਆ ਹੈਗਾ। ਪਹਿਲਾਂ ਪੁਲਿਸ ਸਿਰਫ ਇੱਕ ਐਨਫੋਰਸਮੈਂਟ ਏਜੰਸੀ ਹੋਣ ਕਾਰਨ ਪੁਲਿਸ ਇੱਕ ਖਾਲੀ ਐਨਫੋਰਸਮੈਂਟ ਵਾਲੇ ਪੱਖੋਂ ਜ਼ਿਆਦਾ ਕੰਮ ਕਰ ਪਾਉਂਦੀ ਸੀਗੀ। ਹੁਣ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਤੇ ਸਾਰੇ ਕੇ ਸਾਰੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਇਕੱਠਾ ਕਰਕੇ ਇੱਕ ਟੀਮ ਵਾਂਗੂ ਕੰਮ ਕਰਨ ਦੇ ਲਈ ਉਹਨਾਂ ਨੇ ਨਿਰਦੇਸ਼ ਦਿੱਤੇ ਹੈ। ਤੇ ਉਹਦੇ ਅੰਡਰ ਹੀ ਸਾਡਾ ਸਿਵਲ ਡਿਪਾਰਟਮੈਂਟ ਦੇ ਨਾਲ ਇੱਕ ਸਾਂਝੀ ਮੁਹਿੰਮ ਹੈਗੀ। ਉਹਦੇ ਅੰਡਰ ਜੋ ਵੀ ਲੀਗਲ ਕਾਰਵਾਈਆਂ ਹੈ, ਅਸੀਂ ਸਾਂਝੇ ਤੌਰ 'ਤੇ ਲੈ ਕੇ ਆਪ ਜੋ ਡਰੱਗਸ ਦੀ ਕਮਰ ਨੂੰ ਅਸੀਂ ਤੋੜਨਾ ਹੈ ਇਸ ਵਾਰੀ ਤੇ ਬਿਲਕੁਲ ਇਹਨੂੰ ਉੱਠਣ ਨਹੀਂ ਦੇਣਾ ਹੈ। ਤਾਂ ਉਹੀ ਸਾਡਾ ਉਹਨਾਂ ਦੇ ਲਈ ਮੈਸੇਜ ਹੈਗਾ ਕਿ ਅਗਰ ਤੁਸੀਂ ਡਰੱਗ ਦਾ ਕੰਮ ਕਰਦੇ ਹੋ, ਤਸਕਰੀ ਕਰਦੇ ਹੋ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਖਰਾਬ ਕਰਦੇ ਹੋ, ਯੂਥ ਨੂੰ ਖਰਾਬ ਕਰਦੇ ਹੋ, ਤੇ ਜਾਂ ਤਾਂ ਤੁਸੀਂ ਪੰਜਾਬ ਨੂੰ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ, ਕਿਉਂਕਿ ਅਸੀਂ ਤਾਂ ਤੁਹਾਨੂੰ ਨਹੀਂ ਛੱਡਣਾ ਅਗਰ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਨੂੰ ਵੇਚੋਗੇ।
ਮੈਡਮ, ਪੰਜਾਬ ਪੁਲਿਸ
ਲੋਕ ਡਰਦੇ ਆ ਵੀ ਕੋਈ ਜਿਵੇਂ ਅਸੀਂ ਦੱਸਤਾ ਤਾਂ ਪੁਲਿਸ ਅੱਗੇ ਨਾ ਉਹਨਾਂ ਨੂੰ, ਤਸਕਰਾਂ ਨੂੰ ਨਾ ਦੱਸ ਦੇਵੇ ਨਾ, ਉੱਦਾਂ ਦਾ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਜੀ, ਜਿਵੇਂ ਮੈਂ ਤੁਹਾਨੂੰ ਥੋੜ੍ਹੀ ਦੇਰ ਪਹਿਲਾਂ ਦੱਸਿਆ ਕਿ ਮੈਨੂੰ ਬੀਤੇ ਕੁਝ ਦਿਨਾਂ ਦੇ ਵਿੱਚ ਬਹੁਤ ਸਾਰੇ ਮੈਸੇਜੇਸ ਉੱਦਾਂ ਹੀ ਆ ਚੁੱਕੇ, ਤੋ ਅਸੀਂ ਉਹਨਾਂ ਦੇ ਨਾਂ ਵਗੈਰਾ ਕਿੱਥੇ ਨਹੀਂ ਦੱਸਦੇ। ਅਸੀਂ ਆਪਣਾ ਉਹਨਾਂ ਦੇ ਜੋ ਵੀ ਸਾਡੇ ਕੋਲ ਇਨਪੁਟਸ ਆਏ, ਉਹਨਾਂ ਨੂੰ ਵੀ ਯੂਜ਼ ਕਰਦੇ ਹੋਏ ਅਸੀਂ ਲਿਸਟਿੰਗ ਕਰ ਰਹੇ ਹਾਂ। ਸਾਡੀ ਪੁਰਾਣੀ ਵੀ ਲਿਸਟ ਬਣੀ ਹੈ, ਰੋਜ਼ ਅਸੀਂ ਫਰੈਸ਼ ਲਿਸਟ ਵੀ ਬਣਾ ਰਹੇ ਹਾਂ। ਤੋ ਜਿਹੜੇ ਵੀ ਬੰਦੇ ਨੇ ਦੱਸਣਾ ਹੈ ਸਾਨੂੰ, ਉਹ ਦੱਸ ਦੇ। ਦੂਜਾ ਹੈਗਾ ਕਿ ਅਨੋਨਿਮਸ ਤਰੀਕੇ ਨਾਲ ਵੀ ਸਾਡੇ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ। ਤੀਜੀ ਚੀਜ਼ ਹੈਗੀ, ਪੰਜਾਬ ਪੁਲਿਸ ਵੱਲੋਂ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਟਿਪਲਾਈਨ ਹੈਗੀ, ਉਹਦਾ ਨੰਬਰ ਵੀ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਹੈਗਾ। 112 ਦੀ ਸਾਡੀ ਜੋ ਹੈਲਪਲਾਈਨ ਹੈ, ਉੱਥੇ ਸਾਡੇ ਨਾਲ ਸ਼ੇਅਰ ਕਰ ਦੇਣ ਤੇ ਸਾਨੂੰ ਡਾਇਰੈਕਟਲੀ ਵੀ ਅਪਰੋਚ ਕਰ ਸਕਦੇ ਹੈ। ਤੇ ਅਸੀਂ ਉਹਨਾਂ ਦੀ ਆਇਡੈਂਟੀਟੀ ਨੂੰ ਰਿਵੀਲ ਨਹੀਂ ਕਰਦੇ। ਅਸੀਂ ਸਿਰਫ ਇਨਫੋਰਮੇਸ਼ਨ ਚਾਹੁੰਦੇ ਹਾਂ। ਅਸੀਂ ਆਇਡੈਂਟੀਟੀ ਆਫ ਇਨਫੋਰਮੈਂਟ ਕਦੇ ਨਹੀਂ ਦੱਸਦੇ। ਤੇ ਲੋਕੀ ਵੱਧ ਚੜ੍ਹ ਕੇ ਸਾਨੂੰ ਦੱਸਣ, ਆਪਣੇ ਆਪਣੇ ਏਰੀਆ ਨੂੰ ਸਾਫ਼ ਕਰਨ ਦਾ ਜੋ ਰਿਸਪੌਂਸਿਬਿਲਿਟੀ ਹੈ, ਉਹ ਮੈਂ ਅੱਜ ਸਾਰੇ ਪਿੰਡਾਂ ਦੇ ਲੋਕਾਂ ਨੂੰ ਵੀ ਆਹੀ ਦੱਸ ਕੇ ਕਿ ਰਿਸਪੌਂਸਿਬਿਲਿਟੀ ਉਹਨਾਂ ਦੀ ਵੀ ਹੈ, ਉਹ ਸਾਨੂੰ ਦੱਸਣ। ਖਾਲੀ ਪੁਲਿਸ ਨਹੀਂ ਕਰ ਪਾਏਗੀ ਕਿਉਂਕਿ ਪੁਲਿਸ ਦਾ ਨੰਬਰ ਘੱਟ ਹੈ, ਲੋਕਾਂ ਦਾ ਜ਼ਿਆਦਾ ਹੈ, ਤਾਂ ਲੋਕੀ ਸਾਡੇ ਅੱਖ ਤੇ ਕੰਨ ਬਣ ਸਕਦੇ ਤੇ ਲੋਕੀ ਹੀ ਸਾਨੂੰ ਦੱਸਣਗੇ ਤਾਂ ਹੀ ਇੱਕ ਐਜ਼ ਜੋ ਲੋਕੀ ਹੈ ਉਹ ਸਾਡੇ ਫੋਰਸ ਮਲਟੀਪਲਾਇਰ ਵਾਂਗੂ ਕੰਮ ਕਰਨਗੇ। ਔਰ ਪੁਲਿਸ ਦੇ ਜਿੱਥੇ 500 ਨੰਬਰ ਹੈ, ਉੱਥੇ ਉਹੀ ਪੁਲਿਸ ਲੱਖਾਂ ਵਾਂਗੂ ਕੰਮ ਕਰ ਸਕਦੀ ਹੈ ਅਗਰ ਲੋਕੀ ਸਾਡੀ ਮਦਦ ਕਰਨਗੇ।
ਮੈਡਮ, ਕੋਈ ਐਸਾ ਨੰਬਰ ਜਿਹੜਾ ਮਤਲਬ ਪਬਲਿਕ ਆਮ ਤੁਹਾਡੇ ਨਾਲ ਅਟੈਚਮੈਂਟ ਕਰ ਸਕੇ, ਜੇ ਕੋਈ ਨਸ਼ਾ ਬੰਦਾ
ਜੀ, ਮੇਰਾ ਤਾਂ ਨੰਬਰ ਸਾਰਿਆਂ ਦੇ ਕੋਲ ਹੀ ਹੈਗਾ ਜਿਹੜਾ ਬੰਦਾ ਲੈਣਾ ਚਾਹੁੰਦਾ ਹੈ। ਤੇ ਬਾਕੀ ਜੋ ਸਾਡੇ ਟਿਪ ਲਾਈਨਸ ਹੈ, ਉਹ ਅਸੀਂ ਵੀ ਤੁਹਾਡੇ ਨਾਲ ਹੁਣ ਸ਼ੇਅਰ ਕਰ ਦੇਂਗੇ ਤੇ ਤੁਸੀਂ ਆਪਣੇ ਮੀਡੀਅਮ ਦੇ ਰਾਹੀਂ ਉਹਨੂੰ ਹੋਰ ਜ਼ਿਆਦਾ ਅੱਗੇ ਵਧਾ ਦਿਓ।
ਇੱਕ ਹੈਲਪਲਾਈਨ ਨੰਬਰ।
ਤੇ ਸਭ ਤੋਂ ਜ਼ਿਆਦਾ ਸੌਖਾ ਨੰਬਰ ਜੋ ਉਹ 112 ਦਾ ਹੈਗਾ, ਉਹ ਤਾਂ ਯਾਦ ਕਰਨ ਦੀ ਵੀ ਲੋੜ ਨਹੀਂ ਹੈਗੀ। ਕੋਈ ਵੀ ਪਰਸਨ ਉਹਦੇ ਉੱਪਰ ਕਾਲ ਕਰਕੇ ਸਾਨੂੰ ਕੁਝ ਵੀ ਦੱਸ ਸਕਦਾ ਹੈਗਾ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ।
ਮੈਡਮ, ਜਿਵੇਂ ਤੁਸੀਂ ਸਰਚ ਅਭਿਆਨ ਸ਼ੁਰੂ ਕੀਤਾ ਹੋਇਆ ਸੀ ਖੰਨੇ ਦੇ ਵਿੱਚ, ਕੋਈ ਐਸੇ ਲੱਭੇ ਤੁਹਾਨੂੰ ਵੀ ਜਿਹੜੇ ਏਰੀਏ ਐਸੇ ਜਿੱਥੇ ਕੋਈ ਨਸ਼ਾ ਜ਼ਿਆਦਾ ਚੱਲਦਾ ਹੋਵੇ?
ਜਿਵੇਂ ਕਿਵੇਂ
ਜੀ ਦੇਖੀਏ, ਕੁਝ ਕੁਝ ਏਰੀਆਜ਼ ਹੈ, ਉੱਥੇ ਹੀ ਕੱਲ ਸਰਚ ਕੀਤੀ ਗਈ ਸੀਗੀ ਤੇ ਬਾਕੀ ਵੀ ਹੋਰ ਵੀ ਏਰੀਆਜ਼ ਹੈ। ਟੂ ਮੇਨਟੇਨ that secrecy ਤੇ ਮੈਂ ਹਜੇ ਤੁਹਾਨੂੰ ਏਰੀਆ ਦਾ ਨਹੀਂ ਦੱਸੂੰਗੀ, ਬਟ ਸਾਡਾ ਪਲਾਨ ਬਣਾ ਹੋਇਆ ਹੈਗਾ, ਅਸੀਂ ਸਰਪ੍ਰਾਈਜ਼ ਐਲੀਮੈਂਟ ਦੇ ਨਾਲ ਹੀ ਉੱਥੇ ਸਰਚਿਸ ਕਰਨੀ ਹੈ। ਤੇ ਕੱਲ ਵੀ ਜੋ ਅਸੀਂ ਸਰਚ ਅਭਿਆਨ ਕੀਤਾ ਸੀਗਾ, ਉਸ ਦੇ ਅੰਦਰ ਅਸੀਂ 16 ਬੰਦੇ ਅਰੈਸਟ ਕੀਤੇ ਸੀਗੇ ਤੇ ਉਹ ਸਾਰੇ ਕੇ ਸਾਰੇ ਦੇ ਉੱਪਰ ਕੁਝ ਨਾ ਕੁਝ ਪਹਿਲਾਂ ਦੇ ਮੁਕੱਦਮੇ ਸੀਗੇ, ਕੁਝ ਲਾਈਵ ਕ੍ਰਾਈਮ ਕਰਦੇ ਫੜੇ ਗਏ ਸੀਗੇ, ਕਿ ਕੁਝ ਦੇ ਕੋਲੋਂ ਸਾਨੂੰ ਕੁਝ ਮੋਬਾਈਲ ਫੋਨ ਚੋਰੀ ਦੇ ਫੜੇ ਗਏ। ਇਦਾਂ ਦੇ ਅਸੀਂ ਕ੍ਰਿਮੀਨਲ ਐਲੀਮੈਂਟਸ ਨੂੰ ਕੱਲ 16 ਇਨ ਨੰਬਰਸ ਨੂੰ ਫੜੇ ਤੇ ਕੱਲ ਦੀ ਸਾਡੀ 6 FIRs ਵੀ ਦਰਜ ਹੋਈ ਸੀ।
ਮੈਮ, ਜਿਵੇਂ ਕਿ ਤੁਹਾਡੇ ਖੰਨੇ ਪੁਲਿਸ ਜ਼ਿਲ੍ਹੇ ਵੱਲੋਂ ਦੋ ਹਾਈਟੈਕ ਨਾਕੇ ਸੀਗੇ ਚੱਲਦੇ, ਇੱਕ ਮੇ ਵੀ ਬੰਦ ਹੋ ਗਿਆ, ਤੇ ਉਹਦੇ ਵਿੱਚ ਵੀ ਕਾਫੀ ਨਸ਼ੇ ਨੂੰ ਕੰਟਰੋਲ ਕਰਦੇ ਸੀਗੇ, ਵੀ ਉਹ ਦੋਨੇ ਚੱਲਣਗੇ ਕਿ ਇੱਕ ਫਿਲਹਾਲ ਚੱਲਣਗੇ?
ਜੀ, ਅਸੀਂ ਉਹ ਵੀ ਦੇਖੀਏ, ਅਸੀਂ ਸਟ੍ਰੈਟਜੀਜ਼ ਚੇਂਜ ਕਰਦੇ ਰਹਿੰਦੇ। ਮੀਡੀਆ ਨੂੰ ਅਸੀਂ ਹਰ ਚੀਜ਼ ਨਹੀਂ ਦੱਸੀ ਕਿਉਂਕਿ ਤੁਹਾਡੇ ਰਾਹੀਂ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ। ਬਟ ਅਸੀਂ ਨਾਕਾਬੰਦੀ ਵਗੈਰਾ, ਸ਼ਿਫਟਿੰਗ ਇੱਕ ਨਾਕਾਬੰਦੀ ਹੁੰਦੀ ਹੈ, ਅਸੀਂ depending on time and demand ਅਸੀਂ ਉਹ ਨਾਕਾਬੰਦੀ ਕਰਦੇ ਰਹਿੰਦੇ ਹਾਂ। ਤੇ ਖੰਨਾ ਦੇ ਵਿੱਚੋਂ NH 1, ਜਿਹੜਾ ਕਿ ਮੇਨ GT road ਹੈ, ਉਹ ਨਿਕਲਦਾ ਹੈਗਾ ਤੇ ਆ ਮੇਨ ਜੋ ਲਾਈਫ ਲਾਈਨ ਆਫ ਪੰਜਾਬ ਹੈਗੀ, ਇੱਥੋਂ ਕਾਫੀ ਸਾਰੇ ਲੋਕਾਂ ਦੀ ਮੂਵਮੈਂਟ ਹੁੰਦੀ ਹੈ। ਇਸ ਕਰਕੇ ਖੰਨਾ ਦੇ ਜੋ ਨਾਕਾ ਹੈ, ਉਹ ਕਾਫੀ ਇਫੈਕਟਿਵ ਵੀ ਰਹਿੰਦੇ ਤੇ ਹੁਣ ਵੀ ਆਗੇ ਸਾਡੇ ਹੋਰ ਵੀ ਟਰਾਈ ਹੈ ਕਿ ਉਹਨੂੰ ਹੋਰ ਜ਼ਿਆਦਾ ਇਫੈਕਟਿਵ ਬਣਾਉਣ ਦੀ ਸਾਡੀ ਮਤਲਬ ਟਰਾਈ ਰਹੇਗਾ।
ਨਹੀਂ, ਜਿਵੇਂ ਕਿ ਇੱਕ ਨੈਸ਼ਨਲ ਹਾਈਵੇ ਤੇ ਹੋ ਗਿਆ, ਇੱਕ ਚੰਡੀਗੜ੍ਹ ਤੋਂ ਜਿਹੜਾ ਹੈਗਾ ਲੁਧਿਆਣਾ ਰੋਡ, ਇੱਕ ਉੱਥੇ ਪੱਕਾ ਲੱਗਦਾ ਸੀ ਨਾਕਾ, ਉੱਥੇ ਵੀ ਕਾਫੀ ਰਿਕਵਰੀ ਹੋ ਰਹੀ ਹੁੰਦੀ ਸੀ ਵੈਸੇ।
ਨਹੀਂ, ਉਹੀ ਮੈਂ ਕਹਿ ਰਹੀ ਹੂੰ ਜੀ, ਡਿਪੈਂਡਿੰਗ ਔਨ ਜੋ ਵੀ ਉਹ ਰਹੇਗਾ ਸਰਕਮਸਟੈਂਸਸ, ਅਸੀਂ ਨਾਕਾਬੰਦੀ ਕਰਦੇ रहेंगे, ਲੇਕਿਨ ਅਸੀਂ ਏਰੀਆ ਔਰ ਟਾਈਮ ਵਗੈਰਾ ਨਹੀਂ ਦੱਸ ਸਕਦੇ ਕਿਉਂਕਿ ਉਹ ਸਰਪ੍ਰਾਈਜ਼ ਐਲੀਮੈਂਟ ਜ਼ਰੂਰੀ ਹੈ। ਅਗਰ ਅਸੀਂ ਕ੍ਰਾਈਮ ਨੂੰ ਜਾਂ ਫਿਰ ਕੋਈ ਕੰਟਰਾਬੈਂਡ ਨੂੰ ਫੜਨਾ ਹੈਗਾ ਤੇ ਉਹ ਚੀਜ਼ ਦੇ ਲਈ ਸੀਕ੍ਰੇਸੀ ਔਰ ਸਰਪ੍ਰਾਈਜ਼ ਐਲੀਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਤਾਂ ਅਸੀਂ ਮੇਨਟੇਨ ਕਰਾਂਗੇ ਉਹ ਚੀਜ਼।
Thank.